ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਖੂਬ ਸਿਆਸਤ ਹੋਈ। ਮੁੱਖ ਮੰਤਰੀ bhagwant mann ਨੇ ਵੀ ਬਿਆਨ ਦੇ ਦਿੱਤਾ, ਜਿਹਦੇ ਕਰਕੇ ਰਾਜਾ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਵੀ ਰੋਸ ਜਤਾਇਆ ਗਿਆ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਫਿਰ ਸਰਕਾਰ ਪਹੁੰਚਦੀ ਹੈ, ਯੂ ਟਰਨ ਲੈ ਲੈਂਦੀ ਹੈ ਸਰਕਾਰ, ਉਸ ਤੋਂ ਬਾਅਦ ਫਿਰ ਯੂ ਟਰਨ ਲੈ ਲੈਂਦੀ ਹੈ। ਪਰ ਉਸ ਮਸਲੇ ਦੇ ਵਿੱਚ ਕੀ ਹੁਣ ਜਿਹੜਾ ਸਿਆਸਤ ਹੋ ਰਹੀ ਸੀ, ਇਹ ਜਿਹੜੀ ਗੱਲਾਂ ਹੋ ਰਹੀਆਂ ਸਨ ਵੀ ਕਾਰਵਾਈ ਹੋਏਗੀ, ਹੁਣ ਲੱਗਦਾ ਕੀ ਹੈ ਕਿ ਇਹ ਮਸਲਾ ਠੰਡੇ ਬਸਤੇ ਦੇ ਵਿੱਚ ਪੈ ਗਿਆ?
ਦੇਖੋ, ਸਭ ਤੋਂ ਵੱਡੀ ਗੱਲ ਇਹ ਮਸਲਾ ਬੜਾ ਨਾਜ਼ੁਕ ਸੀ, ਅਹਿਮ ਸੀ ਔਰ ਸਰਕਾਰ ਭਟਕ ਗਈ। ਪਹਿਲੀ ਗੱਲ, ਜਦੋਂ ਐਸ I T ਬਣਾਈ ਸੀ ਨਾ, ਤੇ ਐਸ I T ਬੜੀ ਸੋਚ ਸਮਝ ਕੇ ਬਣਾਉਣੀ ਚਾਹੀਦੀ ਸੀ। ਇੱਕ ਗੱਲ ਆ, ਕਹਿੰਦੇ ਕਿ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਬਣਾ ਫੜਿਆ ਗਿਆ ਸੀ, ਉਸ ਸਮੇਂ ਜਦੋਂ ਉਹਨਾਂ ਨੇ ਮਹਿਤੇ ਟਕਸਾਲ ਤੋਂ ਫੜਿਆ, ਉਦੋਂ ਚਾਰ ਕਿ ਪੰਜ ਜਿਹੜੇ ਆਫੀਸਰ ਸਨ ਉਹ ਅੰਮ੍ਰਿਤਧਾਰੀ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੀ। ਚਾਰਾਂ ਦੇ ਤੇ ਮੈਂ ਨਾਮ ਭੁੱਲ ਗਿਆ, ਇੱਕ ਦਾ ਨਾਮ ਮੈਨੂੰ ਯਾਦ ਆ, ਉਹ ਇਕਬਾਲ ਸਿੰਘ ਲਾਲਪੁਰਾ ਸਾਹਿਬ ਸਨ, ਸ਼ਾਇਦ ਉਦੋਂ ਉਸ ਸਮੇਂ ਡੀ ਐਸ ਪੀ ਜਾਂ ਐਸ ਪੀ ਸੀ, ਤੇ ਅੱਜ ਕੱਲ੍ਹ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਦੇ ਪਾਰਲੀਮੈਂਟ ਬੋਰਡ ਦੇ ਮੈਂਬਰ ਨੇ ਔਰ ਨੈਸ਼ਨਲ ਮਿਨੋਰਟੀ ਕਮਿਸ਼ਨ ਦੇ ਉਹ ਚੇਅਰਮੈਨ ਵੀ ਰਹਿ ਚੁੱਕੇ ਨੇ। ਇਹਨਾਂ ਨੂੰ ਵੀ ਪੰਜਾਬ ਸਰਕਾਰ ਨੇ ਜਦੋਂ ਐਸ I T ਬਣਾਈ, ਪੰਜਾਬ ਪੁਲਿਸ ਦੇ ਵਿੱਚ ਜਿਹੜੇ ਨੇ ਅੰਮ੍ਰਿਤਧਾਰੀ ਪੁਲਿਸ ਵਾਲੇ ਲੈ ਲੈਣੇ ਚਾਹੀਦੇ ਸੀ। ਪਹਿਲੀ ਗੱਲ ਤੇ ਇਹਨਾਂ ਇਹ ਗਲਤੀ ਕੀਤੀ। ਦੂਜੀ ਗਲਤੀ ਕੀਤੀ ਕਿ ਇਹਨਾਂ ਨੂੰ ਜਿਹੜੀ ਫੋਰਸ ਆ, ਉਹ ਚਾਹੇ ਡੇਰਾ ਵਾ ਚਾਹੇ ਗੁਰਦੁਆਰਾ ਸਾਹਿਬ, ਉਹ ਫੋਰਸ ਨਹੀਂ ਸੀ ਭੇਜਣੀ ਚਾਹੀਦੀ ਹੈਗੀ। ਨਾਲ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਹੈਗੇ। ਤੇ ਜਿੱਥੇ ਮਹਾਰਾਜ ਦਾ ਦਸਮ ਗੁਰਾਂ ਦੀ ਜੋਤ ਜਿੱਥੇ ਸੁਸ਼ੋਭਿਤ ਹੋ ਜਾਂਦੀ ਆ, ਉਹ ਗੁਰੂ ਘਰ ਹੀ ਬਣ ਜਾਂਦਾ ਹੁੰਦਾ। ਤੁਹਾਡੀ ਸਾਡੀ ਤੁਹਾਡੀ ਸ਼ਰਧਾ ਵਾ, ਹੈ ਨਾ, ਤੇ ਇਤਿਹਾਸਕ ਗੁਰਦੁਆਰਿਆਂ ਦੀ ਇਹ ਆਪਣੀ ਮਹੱਤਤਾ, ਤੇ ਜਿੱਥੇ ਗਿਆ ਗੁਰੂ ਸਾਹਿਬ ਕਹਿ ਗਏ ਕਿ ਅੱਜ ਤੋਂ ਗੁਰੂ ਮਾਨਿਓ ਗ੍ਰੰਥ ਸਾਡਾ ਗਿਆਰ੍ਹਵਾਂ ਗੁਰੂ ਹੈ ਨਾ, ਉਹ ਗੁਰੂ ਘਰ ਹੀ ਹੋ ਜਾਂਦਾ ਹੈਗਾ। ਠੀਕ ਹੈ, ਉੱਥੇ ਰਹਿਤ ਮਰਿਆਦਾ ਦਾ ਸਵਾਲ ਹੋ ਸਕਦਾ ਹੈਗਾ। ਹੁਣ ਸਭ ਤੋਂ ਵੱਡੀ ਗਲਤੀ ਜਿਹੜੀ ਹੋਈ ਆ, ਜਦੋਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਾਂਚ ਚੱਲ ਰਹੀ ਹੈਗੀ ਆ, ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਪਾਵਨ ਸਰੂਪ ਇਸ ਇਸ ਗੁਰੂ ਘਰ ਪਏ ਨੇ, ਤੁਸੀਂ ਕਿਉਂਕਿ aam aadmi party ਦੀ ਆਦਤ ਆ, ਇਹ ਹਰ ਚੀਜ਼ ਨੂੰ ਵੱਡਾ ਕਰਦੀ ਆ ਤੇ ਹਰ ਪ੍ਰਾਪਤੀ ਆਪਣੀ ਪ੍ਰਾਪਤੀ ਦੱਸਦੀ ਹੈਗੀ ਆ, ਉੱਥੇ ਸਭ ਤੋਂ ਵੱਡੀ ਗੁਨਾਹ ਕਰ ਗਏ ਹੈਗੇ ਨੇ। ਹੁਣ ਇਹਨਾਂ ਨੂੰ ਚਾਹੀਦਾ ਸੀ ਐਸ I T ਦੇ ਮੈਂਬਰਾਂ ਨੂੰ ਕਿ ਤੁਹਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋਈ, ਤੁਸੀਂ ਮੁੱਖ ਮੰਤਰੀ ਨੂੰ ਅਧੂਰੀ ਜਾਣਕਾਰੀ ਦਿੱਤੀ ਆ। ਮੁੱਖ ਮੰਤਰੀ ਨੂੰ ਵੀ ਇਹ ਜਾਣਕਾਰੀ ਉਸ ਮੌਕੇ ਨਹੀਂ ਪੜ੍ਹ ਕੇ ਸੁਣਾਉਣੀ ਚਾਹੀਦੀ, ਉਹਦੇ ਨਾਲ ਜਾਂਚ ਪ੍ਰਭਾਵਿਤ ਹੋ ਗਈ ਆ, ਜਾਂਚ ਗਲਤ ਡਾਇਰੈਕਸ਼ਨ ਤੇ ਚਲੇਗੀ, ਜਾਂਚ ਇਹ ਹੋ ਗਿਆ ਕਿ ਹਾਂ ਸਿਆਸਤ ਤੋਂ ਪ੍ਰੇਰਿਤ ਆ। ਇਹਨਾਂ ਨੂੰ ਚਾਹੀਦਾ ਸੀ ਐਸ I T ਨੂੰ, ਜਾਂਚ ਕੰਪਲੀਟ ਹੋ ਗਈ ਆ ਤੁਹਾਡੀ, ਫਿਰ ਐਸ I T report ਦਿੰਦੀ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਅੱਗੇ ਰਿਪੋਰਟ ਦੇ ਦਿੰਦੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਜਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪਹਿਲਾਂ ਕਿਹਾ ਸੀ ਕਿ ਸਰਕਾਰ ਦਖਲ ਦੇ ਰਹੀ ਆ, ਦਖਲ ਬੰਦ ਕਰੇ, ਫਿਰ ਉਹਨੇ ਕਿਹਾ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਕਰੂਗੀ ਤੇ ਤੁਸੀਂ ਵੇਟ ਕਰ ਲੈਂਦੇ ਹੈਗੇ। ਜੇ ਫਿਰ ਵੀ ਤੁਹਾਡੇ 'ਚ ਕਾਹਲੀ ਸੀ ਕਿ ਅਸੀਂ ਪ੍ਰਾਪਤੀ ਕਰ ਲਈ ਆ, ਬਹੁਤ ਵੱਡੀ ਅਚੀਵਮੈਂਟ ਹੋਈ ਆ, ਤੇ ਫਿਰ ਤੁਹਾਨੂੰ ਕੀ ਚਾਹੀਦਾ ਸੀ? ਤੁਸੀਂ ਸ਼੍ਰੋਮਣੀ ਕਮੇਟੀ ਨੂੰ ਐਸ I T Akal Takht Sahib ਸਾਹਿਬ ਨੂੰ ਜਥੇਦਾਰ ਨੂੰ ਚਿੱਠੀ ਲਿਖ ਦਿੰਦੇ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿੰਦੇ, ਜਾਂ ਥਰੂ ਮੀਡੀਆ ਚਲੇ ਜਾਂਦੇ ਹੈਗੇ, ਜਾਂ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ ਜਾਂ ਈਵਨ ਕਿ ਮੁੱਖ ਮੰਤਰੀ bhagwant mann ਸਾਹਿਬ ਵੀ, ਉਹ ਕਹਿੰਦੇ ਹਾਂਜੀ ਜੀ ਸਾਡੀ ਜਾਂਚ ਕੰਪਲੀਟ ਹੋ ਗਈ ਆ, ਸਾਡੀ ਜਾਂਚ ਦੇ ਵਿੱਚ ਆਹ ਵਾਲੇ ਧਾਰਮਿਕ ਸਥਾਨ ਆਏ ਨੇ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰਿਪੋਰਟ ਹਵਾਲੇ ਕਰ ਦਿੱਤੀ ਕਿ ਤੁਸੀਂ ਜਾਓ ਉੱਥੇ ਜਾ ਕੇ, ਪੁਲਿਸ ਨਾ ਭੇਜ ਦੇ, ਜੇ ਭੇਜਣੀ ਤਾਂ ਪੂਰੀ ਤਿਆਰੀ ਕਰਕੇ ਭੇਜ ਦੇਗਾ। ਤੁਸੀਂ ਯੂ ਟਰਨ ਵੀ ਲੈ ਲਿਆ ਹੈਗਾ, ਅਧੂਰੀ ਜਾਣਕਾਰੀ ਵੀ ਦਿੱਤੀ, ਐਸ ਤਿੰਨ ਸੌ ਅਠਾਈ ਦੀ ਜਿਹੜੀ ਐਸ I T ਉਹ ਵੀ ਭਟਕ ਗਈ, ਕਿਉਂਕਿ ਉੱਦਣ ਮੁੱਖ ਮੰਤਰੀ bhagwant mann ਸਾਹਿਬ ਨੇ ਮਾਘੀ ਦੇ ਮੇਲੇ ਤੇ ਮੋਬਾਈਲ ਕੱਢ ਕੇ ਜਿਹੜੀ ਇਹਨੂੰ ਇਨਫੋਰਮੇਸ਼ਨ ਪੜ੍ਹੀ ਹੈਗੀ ਆ, ਜੋ ਸ਼ੁਰੂਆਤ ਕਰਦੇ ਹੈਗੇ ਨੇ, ਇਹਦਾ ਮਤਲਬ ਕਿਸੇ ਐਸ I T member ਨੇ ਉਹਨਾਂ ਨੂੰ ਭੇਜੀ ਹੈਗੀ ਆ, ਉਹਨੇ ਵੀ ਨੰਬਰ ਉਹਨੇ ਨੰਬਰ ਬਣਾਉਣ ਦੀ ਖਾਤਰ ਵੀ ਮੈਨੂੰ ਮੁੱਖ ਮੰਤਰੀ bhagwant mann ਸਾਹਿਬ ਅੱਜ ਇੱਕ ਹੋਰ ਮੋਢੇ ਤੇ ਸਟਾਰ ਲਾ ਦੇਣਗੇ।
ਜੀ
ਤੇ ਮੁੱਖ ਮੰਤਰੀ bhagwant mann ਨੂੰ ਲੱਗਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਵਰਕਰ ਬੈਠੇ ਹੈਗੇ ਨੇ, ਸਾਰੇ ਚੈਨਲਾਂ ਤੇ ਲਾਈਵ ਚੱਲ ਰਿਹਾ ਹੈਗਾ, ਅਕਾਲੀਆਂ ਦਾ ਗਾੜਾ ਤੇ ਮੜ ਦੋ ਦੋਸ਼ ਅਕਾਲੀਆਂ ਤੇ। ਕਮੇਟੀ ਆ ਜਾਂਦੀ ਸੰਬੰਧਿਤ ਉਸ ਧਾਰਮਿਕ ਸਥਾਨ ਦੀ ਕਮੇਟੀ ਆ ਜਾਂਦੀ, ਉਹ ਕਹਿੰਦੇ ਸਾਡੇ ਕੋਲ ਤੇ ਸਾਰੀ ਜਾਂਚ S I T clean chit ਦੇ ਕੇ ਗਏ ਨੇ। ਫਿਰ ਤੁਸੀਂ ਕਹਿੰਦੇ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਨੇ, ਉਨਤਾਲੀਆਂ ਦਾ ਰਿਕਾਰਡ ਹੈਗਾ, ਬਾਕੀਆਂ ਦਾ ਇੱਕ ਤੀਹਾਂ ਦਾ ਹੈਗਾ, ਤੀਹਾਂ ਦਾ ਹੈਗਾ, ਇੱਕ ਸੌ ਉਨਤਾਲੀ ਦਾ ਰਿਕਾਰਡ ਨਹੀਂ ਹੈਗਾ।
ਇੱਕ ਸੌ ਚਾਲੀ ਦਾ ਜੀ।
ਫਿਰ ਕਮੇਟੀ ਨਾਰਾਜ਼ ਹੁੰਦੀ ਆ, ਫਿਰ ਡਾਕਟਰ ਸੁਖਵਿੰਦਰ ਸੁੱਖੀ ਹੋਣੀ ਡਰਾਮਾ ਕਰ ਦਿੰਦੇ ਹੈਗੇ ਨੇ, ਫਿਰ ਤਿੰਨ ਜਾਣੇ ਚਲੇ ਵੀ ਜਾਂਦੇ ਨੇ, ਦੋ ਵਜ਼ੀਰ ਤੇ ਇੱਕ ਐਮ ਪੀ, ਉਹ ਕਲੀਨ ਚਿੱਟ ਵੀ ਦੇ ਆਉਂਦੇ, ਫਿਰ ਉਹ ਮੁੱਕਰ ਵੀ ਜਾਂਦੇ ਹੈਗੇ ਨੇ, ਗੁਰੂ ਘਰ ਜਾ ਕੇ ਮੱਥਾ ਟੇਕ ਕੇ ਮੁੱਕਰ ਜਾਂਦੇ ਹੈਗੇ ਨੇ। ਤੇ ਤਿੰਨ ਸੌ ਅਠਾਈ ਵਾਲੀ ਜਾਂਚ ਉਹ ਪ੍ਰਭਾਵਿਤ ਪੂਰੀ ਤਰ੍ਹਾਂ ਹੋ ਗਈ, ਸਿਆਸਤ ਵੀ ਭਾਰੂ ਹੋ ਗਈ ਉਸ ਤੇ, ਜਾਂਚ ਵੀ ਪ੍ਰਭਾਵਿਤ ਹੋ ਗਈ ਹੈਗੀ, ਟਰੈਕ ਵੀ ਗਲਤ ਹੋ ਗਿਆ, ਔਰ ਉਹ ਕੱਲ੍ਹ ਨੂੰ ਸਟੈਂਡ ਵੀ ਨਹੀਂ ਕਿਤੇ ਕਰਨੀ ਹੈਗੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ। ਪੰਜਾਬ 'ਚ ਬਹੁਤ ਸਾਰੇ ਇੱਦਾਂ ਦੇ ਸਥਾਨ ਨੇ ਜਿੱਥੇ ਮਹਾਰਾਜ ਦਾ ਸਰੂਪ ਹੁੰਦਾ, ਪਾਠ ਚੱਲਦੇ ਨੇ ਲੜੀਵਾਰ, ਤੇ ਸੋਚ ਸਮਝ ਕੇ ਸਰਕਾਰ ਨੂੰ ਜਿਹੜੀ ਕਾਰਵਾਈ ਜਿਹੜੀ ਹੈ ਕਰਨੀ ਚਾਹੀਦੀ ਸੀ। ਉਹ ਇਹ ਮਾਮਲਾ ਹੁਣ ਹੋ ਗਿਆ ਠੰਡਾ। ਅੱਜ ਹੀ ਕਿਸੇ ਨੇ ਲਿਖਿਆ ਹੈਗਾ ਕਿ ਜਿਹੜੇ ਐਸ ਐਸ ਕੋਹਲੀ ਫੜੇ ਹੈਗੇ ਨੇ, ਸਰਕਾਰ ਨੇ ਉਹਦਾ ਦੋ ਵਾਰ ਰਿਮਾਂਡ ਹਾਸਲ ਕੀਤਾ, ਦੂਜੀ ਵਾਰ ਇਸ ਕਰਕੇ ਕੀਤਾ ਕਿ ਅਸੀਂ ਗੁੜਗਾਉਂ ਜਾ ਕੇ ਤਲਾਸ਼ੀ ਲੈਣੀ ਜੀ, ਸਰਚ ਅਭਿਆਨ ਚਲਾਉਣਾ ਗਾ, ਹਾਲੇ ਤੱਕ ਕੀਤਾ ਨਹੀਂ ਗਿਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈਗਾ।
ਮਤਲਬ ਐਸਆਈਟੀ ਦੀ ਬਿਲਕੁਲ ਜਾਂਚ ਗਲਤ ਡਾਇਰੈਕਸ਼ਨ ਤੇ ਜਾ ਚੁੱਕੀ ਹੈਗੀ ਆ, ਜਾਂ ਐਸਆਈਟੀ ਤੇ ਦਬਾਅ ਆ ਜਾਂ ਸਰਕਾਰ ਤੇ ਦਬਾਅ ਪੈ ਗਿਆ ਹੈਗਾ ਲੋਕਾਂ ਦਾ। ਹੁਣ ਅਜਿਹੀ ਸਥਿਤੀ ਦੇ ਵਿੱਚ ਦੇਖੋ ਨਾ ਕਿ ਸੀਐਮ ਸਾਹਿਬ ਦੀ ਸਟੇਟਮੈਂਟ, ਫਿਰ ਤੇ ਦੋ ਮੰਤਰੀਆਂ ਦੀ, ਇੱਕ ਐਮਪੀ ਦੀ ਸਟੇਟਮੈਂਟ। ਅਸਲ ਦੇ ਵਿੱਚ aam aadmi party ਹਰ ਚੀਜ਼ ਨੂੰ ਇਹ ਇਵੈਂਟ ਬਣਾਉਂਦੀ ਆ, ਵੱਡੀ ਗੱਲ ਕਰਦੀ ਆ ਕਿ ਬੱਲੇ ਬੱਲੇ ਛਿਹੱਤਰ ਸਾਲਾਂ ਦੇ ਇਤਿਹਾਸ 'ਚ ਪਹਿਲੀ ਦਫਾ, ਹੁਣ ਤੱਕ ਹੋਇਆ ਨਹੀਂ, ਪੰਜਾਬ 'ਚ ਪਹਿਲੀ ਦਫਾ, ਹਰ ਚੀਜ਼ ਨੂੰ ਇਦਾਂ ਕਰਦੇ ਨੇ।
ਕਾਹਲ ਕਰ ਜਾਂਦੇ ਨੇ।
ਕਾਹਲ ਨਹੀਂ ਆ, ਇਹਨੂੰ ਹੈ ਕਿ ਇਵੈਂਟ ਕੰਪਨੀ ਹੈ ਦੇ ਤੌਰ ਤੇ ਇਦਾਂ ਇਵੈਂਟ ਕੰਪਨੀ, ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਆਪਣੀ ਪ੍ਰਮੋਸ਼ਨ ਕਰਦੀਆਂ।
ਨੰਬਰ ਬਣਾਉਣ ਦੇ ਚੱਕਰ 'ਚ।
aam aadmi party ਨੇ ਵੀ ਆਪਣੇ ਆਪ ਨੂੰ ਇੱਕ ਪਾਰਟੀ ਚੋਂ ਕੱਢ ਕੇ ਇੱਕ ਪ੍ਰਮੋਸ਼ਨ ਕੰਪਨੀ ਬਣਾ ਲਿਆ ਵੀ ਹਰ ਚੀਜ਼ ਦੀ ਇਹ ਪ੍ਰਮੋਸ਼ਨ ਕਰਦੇ ਹੈਗੇ ਨੇ। ਜਦੋਂ ਤੁਸੀਂ ਹਰ ਚੀਜ਼ ਨੂੰ ਵੇਚਦੇ ਹੋ, ਪ੍ਰਮੋਸ਼ਨ ਸੇਲ ਕਰਦੇ ਹੋ, ਇਹ ਸਿਆਸਤ ਅੱਜ ਕੱਲ੍ਹ ਸੇਲ ਦਾ ਏਜੰਡਾ ਬਣ ਗਈ ਹੈਗੀ ਆ। ਇਸ ਕਰਕੇ ਇਹ ਇਹਨਾਂ ਦਾ ਜਿਹੜਾ ਨੁਕਸਾਨ ਹੋ, ਕਿਉਂਕਿ ਪਹਿਲੀ ਦਫਾ ਪਹਿਲੀ ਦਫਾ ਹੈ ਨਾ। ਹੁਣ ਉਹ ਚੀਜ਼ਾਂ ਨਹੀਂ ਨਾ, ਤੁਸੀਂ ਗੁਰੂ ਘਰ ਦੇ ਮਸਲੇ ਦੇ ਵਿੱਚ ਵੀ ਕਰ ਦਿੱਤਾ ਹੈਗਾ। ਤੁਸੀਂ ਵੇਟ ਕਰਦੇ, ਇਨਵੈਸਟੀਗੇਸ਼ਨ ਕੰਪਲੀਟ ਹੁੰਦੀ, ਔਰ ਹਰ ਗੱਲ ਇਹ ਆਪ ਡਿਸਕ੍ਰਾਈਬ ਕਰਦੇ ਨੇ। ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਹੈਗਾ, ਵਿਜੀਲੈਂਸ ਵਾਲਿਆਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ, ਠੀਕ ਹੈ ਜੀ, ਵਿਜੀਲੈਂਸ ਵਾਲਿਆਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਤੇ ਪੰਜਾਬ ਸਰਕਾਰ ਦੇ ਮੰਤਰੀ ਰੋਜ਼ ਪ੍ਰੈਸ ਕਾਨਫਰੰਸ ਕਰਦੇ ਸੀ, ਅਧੂਰੀ ਇਨਫੋਰਮੇਸ਼ਨ ਦਿੰਦੇ, ਇੰਨੇ ਮੋਬਾਈਲ ਫੜ ਲਏ, ਇੰਨੇ ਆਈਪੈਡ ਫੜ ਲਏ, ਨਿਕਲੇ ਕਿੱਥੇ ਬਾਅਦ ਚੋਂ ਜਾਮਾ ਤਲਾਸ਼ੀ ਜਮ੍ਹਾਂ ਵੀ ਨਹੀਂ ਕਰਵਾਏ ਹੈਗੇ ਨੇ। ਜਦ ਕਿ ਉਹ press briefing Punjab vigilance bureau ਦੇ ਅਧਿਕਾਰੀਆਂ ਦੀ ਨੂੰ ਕਰਨੀ ਚਾਹੀਦੀ। ਇੱਥੇ aam aadmi party ਦਾ ਜਣਾ ਖਣਾ ਹੀ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਸਪੋ ਸਪੋਕਸ ਪਰਸਨ ਹੀ ਆਮ ਵਰਕਰ ਭਮੱਕੜ ਵੀ ਕਰ ਰਹੇ ਸੀ, ਜਦ ਕਿ ਉਹ ਵਿਜੀਲੈਂਸ ਦਾ ਕੰਮ ਸੀ। ਇਹ ਇਵੇਂ ਲੱਗਦਾ ਸੀ ਕਿ aam aadmi party ਦੇ ਐਮਐਲਏ ਮੰਤਰੀ ਬੋਲਦੇ ਨੇ, ਮੀਡੀਆ 'ਚ ਛਪਦਾ, ਮੀਡੀਆ ਦਿਖਾਇਆ ਜਾਂਦਾ ਤੇ ਫਿਰ ਵਿਜੀਲੈਂਸ ਉਸ ਹਿਸਾਬ ਦੇ ਨਾਲ ਕੰਮ ਕਰਦੀ ਸੀ। ਸੇਮ ਇਦਾਂ ਹੋਇਆ, ਸਰਕਾਰ ਨੇ ਬੋਲ ਦਿੱਤਾ, ਮੰਤਰੀ ਨੇ ਬੋਲਤਾ ਤੇ ਐਸਆਈਟੀ ਉਸ ਹਿਸਾਬ ਦੇ ਨਾਲ ਕੰਮ ਕਰ ਰਹੀ ਹੈਗੀ। ਇਹ ਬਹੁਤ ਹੀ ਇਹਨਾਂ ਨੇ ਜਾਂ ਕਾਹਲੀਪਨ ਦੇ ਵਿੱਚ ਜਾਂ ਇਵੈਂਟ ਬਣਾਉਣ ਦੀ ਹੈ ਜਾਂ ਅਕਾਲੀ ਦਲ ਦਾ ਹੋਰ ਵੀ ਨੁਕਸਾਨ ਹੋਵੇ, ਉਸ ਚੱਕਰ ਦੇ ਵਿੱਚ aam aadmi party ਨੇ ਖੁਦ ਨੁਕਸਾਨ ਕਰ ਲਿਆ। ਹੁਣ ਡਾਕਟਰ ਸੁੱਖੀ ਉਹ ਵੀ ਬੜਾ ਤੱਤਾ ਸੀ ਵੀ ਡਰਦਾ ਮਾਰਾ ਅਸਤੀਫਾ ਦਿੱਤਾ।
ਹੂੰ
ਹੁਣ ਸਰਕਾਰ ਫਿਰ ਅਸਤੀਫਾ ਕਿਉਂ ਨਹੀਂ ਉਹਦਾ ਮਨਜ਼ੂਰ ਕਰਦੀ ਹੈਗੀ?
ਕਹਿੰਦੇ ਮੈਂ ਮੁਕੱਦਮਾ ਨਹੀਂ ਦਰਜ ਹੋਣ ਦੇਵਾਂਗਾ।
ਮੁਕੱਦਮਾ ਤੇ ਆਲਰੇਡੀ ਦਰਜ ਆ, ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਨੇ?
ਹਾਂ।
ਦੋ ਸੌ ਪਚਾਨਵੇਂ ਦੇ ਤਹਿਤ ਪਹਿਲਾਂ ਹੀ ਉੱਥੇ ਮੁਕੱਦਮਾ ਦਰਜ ਆ।
ਹੂੰ
ਅੰਮ੍ਰਿਤਸਰ ਪੁਲਿਸ ਨੇ, ਐਸਆਈਟੀ ਨੇ ਮੁਕੱਦਮਾ ਦਰਜ ਕੀਤਾ ਸੋਲਾਂ ਜਾਣਿਆਂ ਦੇ ਵਿੱਚ।
ਹੂੰ
ਉਹਦੇ 'ਚ ਕਿ ਇੱਕ ਇੱਕ ਜੁਰਮ ਦੇ ਵਿੱਚ ਇੱਕ ਮੁਕੱਦਮਾ ਦਰਜ ਹੁੰਦਾ, ਉਹਦੇ 'ਚ ਅਗਲੇ ਨੇ ਨਾਮਜ਼ਦ ਕਰਨਾ, ਉਹਦੇ 'ਚ ਇੱਕ ਸੌ ਵੀਹ ਵੀਹ ਲੱਗੀ ਹੈਗੀ ਆ।
ਹੂੰ ਜੀ।
ਇਸ ਕਰਕੇ ਤੇ ਡਾਕਟਰ ਸੁੱਖੀ ਹੁਣ ਵੀ ਲੋਕਾਂ ਦੇ ਡਰਾਮਾ ਕਰਦੇ ਹੈਗੇ ਨੇ ਵੀ ਮੈਂ ਮੁਕੱਦਮਾ ਨਹੀਂ ਦਰਜ ਹੋਣਾ। ਮੁਕੱਦਮਾ ਤੇ ਹੋ ਗਿਆ, ਉਹਦੇ ਜੇ ਕਿਸੇ ਨੂੰ ਨਾਮਜ਼ਦ ਕਰਨਾ ਉਹਨਾਂ ਕਰ ਦੇਣਾ ਹੈਗਾ।
ਹੂੰ
ਇਸ ਕਰਕੇ ਕੇਸ ਹੋ ਗਿਆ ਠੰਡਾ। ਔਰ ਹੁਣ aam aadmi party ਇੱਕ ਹੋਰ ਮੁੱਦਾ ਲੱਭੂਗੀ ਕੋਈ ਇਸ ਨੂੰ ਡਿਵਰਟ ਕਰਨ ਵਾਸਤੇ ਵੀ ਸਾਡੀ ਸ਼ਾਨ ਦੇ ਵਿੱਚ ਫਰਕ ਪੈ ਗਿਆ, ਸਾਡਾ ਵੋਟ ਬੈਂਕ ਘਟ ਗਿਆ, ਠੀਕ ਹੈ, ਆਪਾਂ ਕੋਈ ਨਵਾਂ ਮੁੱਦਾ। ਇਹ ਹਰ ਮਹੀਨੇ ਨਵਾਂ ਮੁੱਦਾ ਖੜਾ ਕਰਦੇ ਨੇ। ਬੇਅਦਬੀ ਚਾਰ ਸਾਲਾਂ 'ਚ ਇਹਨਾਂ ਕੋਈ ਇਨਸਾਫ ਨਹੀਂ ਦਿੱਤਾ ਗਿਆ ਸੀ, ਠੀਕ ਹੈ, ਨਵਾਂ ਮੁੱਦਾ ਖੜਾ ਕਰ ਦਿੱਤਾ ਹੈਗਾ। ਨਸ਼ਿਆਂ ਦੇ ਮਸਲੇ ਦੇ ਵਿੱਚ ਪਹਿਲਾਂ ਕੋਈ ਕੰਮ ਨਹੀਂ ਹੋਇਆ, ਫਿਰ ਯੁੱਧ ਨਸ਼ਿਆਂ ਵਿਰੁੱਧ ਕਰ ਦਿੱਤਾ, ਫਿਰ ਪਾਰਟ ਟੂ ਕਰ ਦਿੱਤਾ, ਫਿਰ ਤਿੰਨ ਮਹੀਨੇ ਬਾਅਦ ਪਾਰਟ ਥ੍ਰੀ ਕਰ ਦਿੰਦੇ, ਜਿਵੇਂ ਫਿਲਮਾਂ ਨਹੀਂ ਬਣਦੀਆਂ ਸੀਕੁਅਲ ਵਨ ਸੀਕੁਅਲ ਟੂ ਉੱਦਾਂ ਕਰਦੇ ਨੇ। ਹੁਣ ਗੈਂਗਸਟਰ ਵਾਲਾ ਚੱਕ ਲਿਆ ਮੁੱਦਾ, ਫਿਰ ਗੈਂਗਸਟਰ ਪਾਰਟ ਟੂ ਆ ਜਾਊ, ਫਿਰ ਗੈਂਗਸਟਰ ਪਾਰਟ ਥ੍ਰੀ ਆ ਜਾਣੇ। ਫਿਰ ਬਿਕਰਮ ਮਜੀਠੀਆ ਦੇ ਖਿਲਾਫ ਨਸ਼ਿਆਂ ਦਾ ਮੁਕਾਬਲਾ ਮੁਕੱਦਮਾ ਦਰਜ ਹੈ ਚੰਨੀ ਚੰਨੀ ਦੀ ਸਰਕਾਰ ਵੇਲੇ ਚ ਇਹਨਾਂ ਨੇ ਚਲਾਨ ਨਹੀਂ ਪੇਸ਼ ਕੀਤਾ, ਫਿਰ ਉਹਦੇ ਖਿਲਾਫ ਡੀਏ ਦਾ ਕੇਸ ਦਰਜ ਕਰਤਾ।
ਜੀ,
ਹਰ ਵਾਰ ਨਵਾਂ ਮੁੱਦਾ ਟਰੇ ਬੇਅਦਬੀ ਦੇ ਇਨਸਾਫ ਨਹੀਂ ਮਿਲਿਆ, ਤਿੰਨ ਸੌ ਅਠਾਈ ਵਾਲਾ ਮੁੱਦਾ ਲੈ ਆਂਦਾ ਹੈਗਾ। ਹੁਣ ਇਹ ਵੀ ਠੰਡਾ ਪੈ ਗਿਆ, ਕੁਝ ਖੱਟਿਆ ਨਹੀਂ ਗਿਆ ਹੈਗਾ, ਹੁਣ ਹੋਰ ਕੁਝ ਲੈ ਕੇ ਆਉਣਗੇ ਨਵਾਂ, ਕੁਝ ਨਾ ਕੁਝ ਨਵਾਂ ਛੇੜਦੇ ਰਹਿੰਦੇ ਨੇ। ਲੋਕੀ ਕਹਿੰਦੇ ਹਾਂ ਦੋ ਦਿਨ ਮਹੀਨੇ ਇਹਦੇ ਚ ਲੰਘਾ ਦਿਓ, ਲੋਕੀ ਚੇਤਾ ਭੁੱਲ ਜਾਂਦਾ ਹੈਗਾ। ਪਰ ਸਤਾਈ ਚ ਪਤਾ ਲੱਗੂ ਹੈਗਾ ਕਿ ਤੁਸੀਂ ਕੀਤਾ ਕੀ ਆ ਤੇ ਕਰ ਕੀ ਰਹੇ ਹੈਗੇ ਨੇ। ਵਾਰ-ਵਾਰ ਲੋਕਾਂ ਦਾ ਮੁੱਦੇ ਤੇ ਭਟਕਾ ਰਹੇ ਹੋ, ਧਿਆਨ ਭਟਕਾ ਰਹੇ ਹੋ। ਇੱਕ ਵਾਰ ਉਹ ਲੈਂਦਾ, ਇਹ ਨਾ ਕਿ ਮੁੱਦਾ ਐਂਡ ਤੇ ਜਿਵੇਂ ਅਕਾਲੀ ਦਲ ਕਹਿ ਰਹੇ ਨੇ ਤਿੰਨ ਚਾਰ ਮਹੀਨੋਂ ਸੁਖਬੀਰ ਸਿੰਘ ਬਾਦਲ ਨੂੰ ਅਰੈਸਟ ਕਰ ਲਓ, ਫਿਰ ਉਹ ਵਾਲਾ ਤਿੰਨ ਚਾਰ ਮਹੀਨੇ ਚੱਲੂਗਾ। ਇਹ ਇਦਾਂ ਦੀ ਪੋਲਿਟਿਕਸ ਕਰਦੇ ਹੈਗੇ ਨੇ, ਜਿਸ ਕਰਕੇ ਇਹਨਾਂ ਦਾ ਐਂਡ ਆਫ the ਡੇ ਇਹਨਾਂ ਦਾ ਖੁਦ ਦਾ ਜਿਹੜਾ ਵਾ ਨੁਕਸਾਨ ਹੋ ਜਾਣਾ ਹੈਗਾ। ਤੁਸੀਂ ਕੁੱਲ ਮਿਲਾ ਕੇ ਪੰਜਾਬ ਵਾਸਤੇ ਕੀਤਾ ਕੀ, ਉਹ ਲੋਕਾਂ ਨੇ ਦੇਖਣਾ ਹੈਗਾ, ਤੇ ਗਾਂਹ ਕੀ ਕਰੋਗੇ ਉਹ ਜਿਹੜਾ ਦੇਖਣਾ। ਹਰ ਚੀਜ਼ ਨੂੰ ਤੁਸੀਂ ਇਵੈਂਟ ਦੇ ਤੌਰ ਤੇ ਲੈ ਰਹੇ ਹੋ, ਨਿੱਕੀ ਗੱਲ ਨੂੰ ਵੱਡੀ ਗੱਲ ਬਣਾ ਕੇ ਦੱਸਦੇ ਹੋ। ਵੱਡੀ ਇਹ ਤੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਸਲਾ ਹੀ ਬਹੁਤ ਵੱਡਾ ਸੀ
ਜੀ,
ਤੇ ਤੁਸੀਂ ਹਰ ਨਿੱਕੀ ਗੱਲ ਨੂੰ ਜੋ ਵੱਡਾ ਬਣਾ ਕੇ ਤੇ ਉਸ ਨਾਜ਼ੁਕ ਮੁੱਦੇ ਨੂੰ ਤੁਸੀਂ ਵੱਡਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਤੁਹਾਡਾ ਜਿਹੜਾ ਵਾ ਨੁਕਸਾਨ ਹੋ ਗਿਆ। ਇਸ ਕਰਕੇ ਹੁਣ ਦੇਖਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਸਲੇ 'ਚ ਐਸ I T ਦੀ ਕਦੋਂ ਜਾਂਚ ਕੰਪਲੀਟ ਹੁੰਦੀ ਆ, ਕਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਇਹਨਾਂ ਨੂੰ ਤੇ ਚਾਹੀਦਾ ਸੀ ਕਿ ਆਪ ਪਿੱਛੇ ਹਟ ਜਾਂਦੇ, ਜਿੱਥੇ ਜਿੱਥੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਇਹਨਾਂ ਨੂੰ ਜਾਣਕਾਰੀ ਮਿਲਦੀ ਸੀ ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਨੂੰ ਦੱਸੀ ਜਾਂਦੇ ਜੀ ਆ ਜੋ ਆ ਤਿੰਨ ਸੌ ਅਠਾਈ ਪਾਵਨ ਸਰੂਪਾਂ ਚੋਂ ਇੰਨੇ ਪਾਵਨ ਸਰੂਪ ਇਸ ਗੁਰੂ ਘਰ ਪਏ ਨੇ, ਇਸ ਧਾਰਮਿਕ ਸਥਾਨ ਤੇ ਪਏ ਨੇ, ਠੀਕ ਹੈ। ਹਾਂ, ਉਹਦੇ 'ਚ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਕਿ ਕਿਉਂਕਿ ਡੇਰਿਆਂ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਵਿੱਚ ਡੇਰੇ ਨੇ ਜਿਹੜੇ ਜਿਹੜੇ ਸਿੱਖੀ ਸਿਧਾਂਤਾਂ ਦੇ ਉਲਟਾ ਉੱਥੇ ਮਹਾਰਾਜ ਦੇ ਪਾਵਨ ਸਰੂਪ ਜਾਣੇ ਚਾਹੀਦੇ ਕਿ ਨਹੀਂ ਜਾਣੇ ਚਾਹੀਦੇ, ਇਹ ਰਹਿਤ ਮਰਿਆਦਾ ਜਿਹੜੀ ਆ ਉਹਦੇ 'ਚ ਸਪਸ਼ਟ ਲਿਖਿਆ ਹੋਇਆ।
ਜੀ,
ਪਰ ਇੱਥੇ ਇਸ ਧਾਰਮਿਕ ਸਥਾਨ ਤੇ ਪਾਵਨ ਸਰੂਪ ਦੂਜੇ ਗੁਰੂ ਘਰਾਂ ਦੇ ਨਾਮ ਤੇ ਭੇਟਾ ਦੇ ਤੌਰ ਤੇ ਜਾਰੀ ਕੀਤੇ ਗਏ ਸੀ, ਉਹਨਾਂ ਨੇ ਗਾਂਹ ਫਾਰਵਰਡ ਕੀਤੇ ਹੈਗੇ ਨੇ। ਉਹ ਉੱਥੋਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦਾ ਕਿੰਨਾ ਰੋਲ ਸੀ, ਕੀ ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਿਆ ਸੀ ਜਾਂ ਅਕਾਲ ਤਖਤ ਸਾਹਿਬ ਨੂੰ ਦੱਸਿਆ ਸੀ?
ਕਿ ਇਹ ਗੁਰੂ ਘਰ ਵਾਸਤੇ ਮਹਾਰਾਜ ਦੇ ਪਾਵਨ ਸਰੂਪ ਜਾਰੀ ਕੀਤੇ ਗਏ ਸੀ, ਇਹਨਾਂ ਗਾਂਹ ਦੂਜੀ ਜਗ੍ਹਾ ਭੇਜ ਦਿੱਤੇ ਤੇ ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹ ਜ਼ਿੰਮੇਵਾਰ ਸੀ, ਉਹਨਾਂ ਨੇ ਰਹਿਤ ਮਰਿਆਦਾ ਭੰਗ ਕੀਤੀ ਹੈਗੀ। ਤੇ ਕੁੱਲ ਮਿਲਾ ਕੇ ਇੱਥੇ ਤੇ ਰਹਿਤ ਮਰਿਆਦਾ ਵੀ ਹੋ ਰਹੀ ਹੈ।
ਜੀ
ਤੇ ਜਿਹੜੇ ਪੰਜਾਬ ਸਰਕਾਰ ਨੇ ਸਟੇਟਮੈਂਟ ਜਾਰੀ ਕੀਤੀ ਸੀ, ਉਹ ਕਹਿ ਰਹੇ ਕਿ ਅਨਆਫੀਸ਼ੀਅਲੀ ਮਹਾਰਾਜ ਦੇ ਪਾਵਨ ਸਰੂਪ ਉੱਥੇ ਪਾਏ ਗਏ ਨੇ, ਹਨਾ। ਉਹ ਹੁਣ ਖੁਦ ਪਹਿਲਾਂ ਕਲੀਨ ਚਿੱਟ ਵੀ ਦਿੱਤੀ, ਫਿਰ ਸਰਕਾਰ ਦੇ ਮੰਤਰੀ ਵੀ ਜਾਂਦੇ ਨੇ, ਉਹ ਬਾਅਦ ਚ ਮੁੱਕਰ ਵੀ ਜਾਂਦੇ ਨੇ, ਯੂ ਟਰਨ ਵੀ ਲੈਂਦੇ, ਮਾਮਲਾ ਵੀ ਠੰਡਾ ਹੋ ਗਿਆ। ਮਤਲਬ ਫਿਰ ਲੋਕਾਂ ਦੀਆਂ ਭਾਵਨਾਵਾਂ ਭੜਕਾਈਆਂ ਗਈਆਂ ਨਾ। ਇਸ ਕਰਕੇ ਸਰਕਾਰ ਦਾ ਕੰਮ ਭਾਵਨਾਵਾਂ ਭੜਕਾਉਣਾ ਨਹੀਂ ਹੁੰਦਾ, ਸਰਕਾਰ ਦਾ ਕੰਮ ਆ ਡਿਵੈਲਪਮੈਂਟ ਕਰਨੀ ਹੈਗੀ। ਡਿਵੈਲਪਮੈਂਟ ਕਰਨੀ ਚਾਹੀਦੀ ਸੀ ਓਨੀ ਸਰਕਾਰ ਕੋਈ ਨਹੀਂ। ਕਹਿਣ ਨੂੰ ਪੰਜ ਸਾਲ ਥੋੜ੍ਹੇ ਨਹੀਂ ਹੁੰਦੇ, ਬਹੁਤ ਹੁੰਦੇ ਨੇ, ਸੱਠ ਮਹੀਨੇ ਹੁੰਦੇ ਨੇ।
ਜੀ।
ਤੇ ਸੱਠਾਂ ਮਹੀਨਿਆਂ ਦੇ ਵਿੱਚ ਸਰਕਾਰ ਨੂੰ ਮੋਟੇ ਕੰਮ ਕਰਨੇ ਚਾਹੀਦੇ ਹੈਗੇ ਸੀ, ਪਰ ਇਨ- ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਸੇਵਾ ਘੱਟ ਕੀਤੀ ਆ। ਇਲਜ਼ਾਮ ਲੱਗਦੇ ਨੇ, ਸਾਰੇ ਪੰਜਾਬ ਕਹਿਣ ਲੱਗ ਪਿਆ, ਓਪੋਜੀਸ਼ਨ ਪਾਰਟੀਆਂ ਵੀ ਕਹਿਣ ਲੱਗੇ ਬਾਹਰਲੇ ਲੋਕਾਂ ਦੀ ਜਿਹੜੀ ਆ ਸਿਆਸੀ ਤੌਰ ਤੇ ਜ਼ਿਆਦਾ ਸੇਵਾ ਕੀਤੀ ਹੈਗੀ ਆ। ਮੋਟੇ ਇਹਨਾਂ ਕੋਲ ਪੰਜ ਗਮ ਕੰਮ ਨੇ। ਅਸੀਂ ਬਿਜਲੀ ਫ੍ਰੀ ਕਰਤੀ ਜੀ, ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਹੈਗਾ, ਅਸੀਂ ਸੱਠ ਹਜ਼ਾਰ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ ਹੈਗਾ, ਅਸੀਂ ਮੁਹੱਲਾ ਕਲੀਨਿਕ ਬਣਾ ਲਏ, ਪੁਰਾਣੇ ਬਿਲਡਿੰਗਾਂ ਨੂੰ ਨਵਾਂ ਰੰਗ ਦੇ ਦਿੱਤਾ ਹੈਗਾ, ਅਸੀਂ ਸਕੂਲ ਆਫ ਐਮੀਨੈਂਸ ਰੱਖ ਲਏ ਤੇ ਐਕਸੀਲੈਂਸ, ਉਹ ਵੀ ਪੁਰਾਣੇ ਸਕੂਲਾਂ ਦਾ ਨਾਮ ਬਦਲ ਕੇ ਤੇ ਰੰਗ ਰੂੰਗ ਕਰ ਦਿੱਤਾ। ਤੇ ਹੁਣ ਸਰਬੱਤ ਸਿਹਤ ਬੀਮਾ ਪਹਿਲਾਂ ਹੀ ਮਿਲਦੀ ਸੀ, ਉਹਦੀ ਕੀ ਪੂਰੇ ਇੰਡੀਆ ਦੇ ਵਿੱਚ ਹੀ ਇਹ ਵੀ ਸੈਂਟਰ ਸ਼ੇਅਰ ਹੈਗਾ, ਉਹਦੇ 'ਚ ਦਸ ਲੱਖ ਹੋ ਗਿਆ। ਇਹ ਸੱਤ ਅੱਠ ਕੰਮ ਆ ਜਿਹੜੇ ਸਰਕਾਰ ਨੇ ਕੀਤੇ ਨੇ।
arvind kejriwal ਸਾਹਿਬ ਕਹਿੰਦੇ ਨੇ ਸਾਡੀ ਤਾਰੀਫ ਹੀ ਕਰ ਦਿਓ, ਅਸੀਂ ਇੰਨਾ ਕੰਮ ਕਰ ਦਿੱਤਾ ਹੈਗਾ।
ਨਹੀਂ, ਤਾਰੀਫ ਕਰਾਂਗੇ ਸਤਾਈ ਦੇ ਵਿੱਚ, ਪੰਜਾਬ ਦੇ ਲੋਕ ਤਾਰੀਫ ਕਰਨਗੇ। ਤਾਰੀਫ ਤੇ ਵੋਟ ਤਾੜੀਆਂ ਤੇ ਵੱਜ ਹੀ ਰਹੀਆਂ ਹੈਗੀਆਂ। ਕੱਲ੍ਹ ਜਿਹੜਾ ਮੋਹਾਲੀ ਪ੍ਰੋਗਰਾਮ ਹੋਇਆ ਉਹ ਸਰਕਾਰ ਦਾ ਪ੍ਰੋਗਰਾਮ ਨਹੀਂ ਸੀ ਲੱਗਦਾ, ਇੰਨੀ ਹੂਟਿੰਗ ਹੋ ਰਹੀ ਸੀ,
ਕਹਿੰਦੇ arvind kejriwal ਦੀ ਤਾਰੀਫ ਹੀ ਕਰ ਦਿਓ।
ਇੰਨੀ ਹੂਟਿੰਗ ਹੋ ਰਹੀ ਸੀ ਸਰਕਾਰੀ ਸਮਾਗਮਾਂ ਦੇ ਵਿੱਚ, ਇੰਨੀ ਪੰਜ ਮਿੰਟ ਦੀ ਹੂਟਿੰਗ ਹੁੰਦੀ ਨਹੀਂ ਹੈਗਾ। ਬੜਾ ਇੱਕ ਡਿਸਿਪਲਿਨ ਹੁੰਦਾ, ਡੈਕੋਰਮ ਹੁੰਦਾ ਹੈਗਾ ਜਿਸ ਸਟੇਜ ਤੇ ਚੀਫ ਮਿਨਿਸਟਰ ਬੈਠੇ ਹੋਣ ਨਾ। ਹੁਣ ਪੰਜਾਬ ਦੇ ਤਿੰਨ ਕਰੋੜ ਲੋਕ ਹੂਟਿੰਗ ਵੀ ਕਰਨਗੇ, ਤਾੜੀਆਂ ਵੀ ਮਾਰਨਗੇ, ਚੋਣ ਜਾਬਤਾ ਤੇ ਲੱਗ ਲੈਂਦੋ, ਵੋਟਾਂ ਤੇ ਪੈ ਲੈਂਦੋ, ਰਿਜ਼ਲਟ ਤੇ ਆ ਲੈਂਦੋ, ਐਡੀ ਕਿਹੜੀ ਕਾਹਲੀ ਹੈਗੀ ਆ। ਜੇ ਤੁਸੀਂ ਚੰਗੇ ਕੰਮ ਕੀਤੇ ਹੋਣਗੇ ਤੁਹਾਡੀਆਂ ਤਾਰੀਫਾਂ ਦੇ ਪੁੱਲ ਲੋਕੀ ਬੰਨਣਗੇ। ਪਹਿਲਾਂ ਤੇ ਉਮੀਦਾਂ ਤੋਂ ਉਲਟ ਜਾ ਕੇ ਤੁਹਾਨੂੰ ਵੋਟਾਂ ਪਾਈਆਂ ਬਾਨਵੇਂ, ਹੁਣ ਤੁਸੀਂ ਜੇ ਚੰਗੇ ਕੰਮ ਕੀਤੇ ਗਏ, ਪਹਿਲਾਂ ਲੋਕਾਂ ਦਾ ਭਰੋਸਾ ਸੀ ਕਿ aam aadmi party ਬੜਾ ਚੰਗਾ ਕੰਮ ਕਰੇਗੀ, ਹੁਣ ਭਰੋਸਾ ਵਿਸ਼ਵਾਸ ਦੇ ਵਿੱਚ ਬਦਲਣਾ ਹੈਗਾ। ਹੁਣ ਦੇਖਦੇ ਹਾਂ ਕਿ ਤੁਸੀਂ ਕਿੰਨਾ ਕੰਮ ਕੀਤਾ, ਲੋਕਾਂ ਦਾ ਕਿੰਨਾ ਦਿਲ ਜਿੱਤਿਆ, ਕਿੰਨਾ ਵਿਸ਼ਵਾਸ ਬਣਿਆ ਹੈਗਾ, ਉਹ ਸਤਾਈ 'ਚ ਪਤਾ ਲੱਗ ਜੂਗਾ। ਉਦੋਂ ਲੋਕੀ ਤਾੜੀਆਂ ਵੀ ਪਾਉਣਗੇ, ਜਿਵੇਂ ਅੱਜ ਪੂਰੇ ਪੰਜਾਬ 'ਚ ਕੇਜਰੀਵਾਲ ਸਾਹਿਬ ਦੇ ਬੁੱਤ ਲੱਗੇ ਨੇ, ਉਦੋਂ ਫੇਰ ਬੁੱਤ ਲੱਗ ਜਾਣਗੇ। ਪੰਜਾਬ ਕੋ ਵਾਧੂ ਪੈਸਾ ਆ। ਪਿੱਛੇ ਜੇ ਹਾਈ ਕੋਰਟ ਦੇ ਵਿੱਚ ਪੈਨਸ਼ਨਰ ਗਏ ਨੇ, ਲੋਕਾਂ ਨੂੰ ਪੈਨਸ਼ਨ, ਸਰਕਾਰੀ ਮੁਲਾਜ਼ਮ ਰਿਟਾਇਰ ਹੋਣੇ, ਮੈਡੀਕਲ ਨਹੀਂ ਲੋਕਾਂ ਨੂੰ ਮਿਲ ਰਿਹਾ ਹੈਗਾ, ਪੈਨਸ਼ਨ ਹੀ ਨਹੀਂ ਮਿਲ ਰਹੀ ਹੈਗੀ ਲੋਕਾਂ ਨੂੰ, ਤਿੰਨ ਤਿੰਨ ਚਾਰ ਚਾਰ ਮਹੀਨੇ ਲੇਟ ਹੈ। ਉਹਨਾਂ ਕਿਹਾ ਕਿ ਸਰਕਾਰ ਮਸ਼ਹੂਰੀਆਂ ਵਾਸਤੇ ਤੇ ਪੈਸੇ ਆ ਗਏ ਨੇ ਤੇ ਸਾਡੇ ਮੈਡੀਕਲ ਬਿੱਲ ਤੇ ਸਾਡੀਆਂ ਪੈਨਸ਼ਨਾਂ ਕਿਉਂ ਨਹੀਂ ਮਿਲ ਰਹੀ ਹੈਗੀਆਂ? ਲੋਕੀ ਸਤਾਈ 'ਚ ਹਿਸਾਬ ਕਿਤਾਬ ਲਾ ਲੈਣ ਕਿ ਕਿੰਨੇ ਕੀ ਇਹਨਾਂ ਨੂੰ ਹਾਰ ਪਾਉਣੇ ਨੇ ਤੇ ਕਿੰਨੀ ਕੀ ਇਹਨਾਂ ਨੂੰ ਹੱਲਾਸ਼ੇਰੀ ਦੇਣੀ ਤੇ ਕਿੰਨੀ ਕੀ ਲੋਕਾਂ ਨੇ ਤਾਰੀਫ ਕਰਨੀ ਹੈਗੀ।